ਹਾਂਜੀ ਕਿਸਾਨ ਵੀਰੋ, ਆਹ ਆ ਗਿਆ ਆਪਣੇ ਕੋਲੇ ਗਰਮੀਆਂ ਵਾਲਾ ਬਰਸੀਨ। ਇਹ ਦੇਖ ਸਕਦੇ ਹੋ, ਇਹ ਥੈਲੀ ਲਿਆਂਦੀ ਹੈ, 450 ਰੁਪਏ ਕਿਲੋ ਆਇਆ ਇਹ। ਮੈਂ ਤਾਂ ਪਹਿਲੀ ਵਾਰੀ ਬੀਜਣਾ, S777 ਹੈ, ਆਹ ਦੇਖ ਸਕਦੇ ਹੋ। ਤੇ ਪਿਛਲੇ ਸਾਲ ਲੋਕਾਂ ਨੇ ਜਿਹੜਾ ਥੋੜ੍ਹਾ ਥੋੜ੍ਹਾ ਲਾਇਆ ਸੀਗਾ, ਇਸ ਵਾਰ ਵੱਧ ਲਾਇਆ। ਤਾਂ ਮੈਂ ਕਿਹਾ ਆਪਾਂ ਵੀ ਟਰਾਇਲ ਜਿਹਾ ਲਾਈਏ ਚਲੋ। ਤੇ 1 ਤਰੀਕ ਨੂੰ ਪੰਜਵਾਂ ਮਹੀਨਾ 2025, ਤੇ ਇਹ ਕੰਪਨੀ ਹੈਗੀ ਹੈ ਸਨਸ਼ਾਈਨ ਸੀਡ, S777 ਹੈ। ਆਹ ਦੇਖ ਸਕਦੇ ਹੋ, ਮੋਟਾ ਮੋਟਾ ਬੀਜ ਹੈ ਬਿਲਕੁਲ। ਤੇ ਮੈਂ ਵੈਸੇ ਇਹਨੂੰ ਭਿਉਂਤਾ ਸੀਗਾ 8 ਤੋਂ 10 ਘੰਟੇ, ਇੰਨੀ ਦੇਰ ਨਹੀਂ ਭਿਉਣਾ ਇਹਨੂੰ, ਵੱਧ ਤੋਂ ਵੱਧ 2 ਕੁ ਘੰਟੇ ਭਿਉਣਾ। ਤੇ ਜੇ ਆਪਾਂ ਜ਼ਿਆਦਾ ਚਿਰ ਭਿਓਵਾਂਗੇ, ਫਿਰ ਇਹਦਾ ਉੱਪਰ ਜਿਹੜਾ ਛਿਲਕਾ ਉਹ ਫਟ ਜਾਂਦਾ ਤੇ ਉੱਗਣ ਦੇ ਚਾਂਸ ਬਹੁਤ ਘੱਟ ਜਾਂਦੇ ਨੇ। ਜ਼ਿਆਦਾ ਨਹੀਂ ਭਿਉਣਾ ਬਿਲਕੁਲ। ਆਪਾਂ ਪਾ ਲਈਏ ਥੈਲੀ ਕੱਟ ਕੇ ਇਹਦੇ ਵਿੱਚ। ਬੀਜ ਬਹੁਤ ਮੋਟਾ ਮੋਟਾ, ਫੁੱਲਦਾ ਬਹੁਤ ਜ਼ਿਆਦਾ ਹੈ ਇਹ। ਆਹ ਜਿੰਨਾ ਕੁ ਹੁਣ ਦਿਸਦਾ, ਇਹ ਮੇਰੇ ਕੋਲ 2.5 ਕਿਲੋ ਹੈ। ਇੱਕ ਥੈਲੀ ਪੂਰੀ ਹੈ, ਅੱਧਾ ਕਿਲੋ ਖੁੱਲ੍ਹਾ। ਤੇ ਇਹਦੀ ਅੱਧੀ ਪੌਣੀ ਬਾਲਟੀ ਹੋ ਜਾਣੀ ਹੈ। ਪਾਣੀ ਬਹੁਤ ਪੀ ਜਾਂਦਾ। ਆਹ ਦੇਖ ਸਕਦੇ ਹੋ, ਇਹਦੇ ਵਿੱਚ ਪਾਣੀ ਪਾਤਾ ਆਪਾਂ, ਦਵਾਈ ਇਹਨੂੰ ਲੱਗੀ ਹੁੰਦੀ ਹੈ। ਤੇ ਵੱਤਰ ਜ਼ਿਆਦਾ ਵੀ ਨਾ ਹੋਵੇ, ਨਾ ਘੱਟ ਹੋਵੇ, ਬਿਲਕੁਲ ਸਹੀ ਵੱਤਰ 'ਚ ਉੱਗਦਾ ਇਹ। ਆਹ ਦੇਖ ਸਕਦੇ ਹੋ ਨਾ, ਪਾਣੀ ਮੈਂ ਬਾਅਦ ਦੇ ਵਿੱਚ ਹੋਰ ਪਾਇਆ ਸੀ। ਆਹ ਆਪਣਾ ਟਰੈਕਟਰ ਚੱਲ ਰਿਹਾ। ਇੱਥੇ ਥੋੜ੍ਹਾ ਜਿਹਾ ਗਿੱਲਾ। ਆਹ ਬਰਸੀਨ ਵਾਲਾ ਕਿਆਰਾ ਸੀ। ਇਹਨੂੰ ਪਹਿਲਾਂ ਦੋ ਵਾਰੀ ਵਾਹਾਂਗੇ ਆਪਾਂ ਖਾਲੀ, ਉਸ ਤੋਂ ਬਾਅਦ 'ਚ ਛਿੱਟਾ ਦੇਵਾਂਗੇ। ਤੀਜੀ ਵਾਰੀ ਹਲਕਾ ਜਿਹਾ ਉੱਪਰੋਂ ਫੇਰ ਰੋਟਾਵੇਟਰ ਚਲਾ ਦਾਂਗੇ। 8 ਤੋਂ 10 ਦਿਨਾਂ ਦੇ ਵਿੱਚ ਉੱਗਣਾ ਇਹਨੇ। ਆਹ ਮੇਰੇ ਕੋਲ ਇੱਕ ਕਨਾਲ ਤੋਂ ਥੋੜ੍ਹਾ ਜਿਹਾ ਥਾਂ ਵੱਧ ਹੈ, ਮੈਂ 2.5 ਕਿਲੋ ਬੀਜ ਪਾਇਆ ਇਹਦੇ 'ਚ। ਤੇ ਆਹ ਤੀਜੀ ਵਾਰੀ ਬਹੁਤ ਸੋਹਣਾ ਬਣ ਜਾਣਾ ਇਹਨੇ। ਸੁੰਡੀ ਸਾਂਡੀ ਤਾਂ ਇਹਨੂੰ ਪੈਂਦੀ ਹੈ, ਤੇ ਪਰ ਇਹ ਵੀ ਇਹਦੇ ਵਿੱਚ ਦੁੱਧ ਕਾਫੀ ਦੱਸਦੇ ਨੇ ਵੀ ਦੁੱਧ 'ਚ ਵਾਧਾ ਹੁੰਦਾ, ਪਸ਼ੂ ਖੁਸ਼ ਹੋ ਕੇ ਖਾਂਦੇ ਨੇ। ਆਹ ਦੇਖ ਸਕਦੇ ਹੋ ਆਪਾਂ ਜਿਹੜਾ ਭਿਉਂਤਾ ਹੋਇਆ ਸੀ ਬੀਜ, ਇਹਨੂੰ ਥੋੜ੍ਹਾ ਜਿਹਾ ਪੱਲੀ ਦੇ ਉੱਤੇ ਥੋੜ੍ਹੀ ਹਵਾ ਲਵਾਈ ਹੈ ਤਾਂ ਕਿ ਛਿੱਟਾ ਵਧੀਆ ਆ ਸਕੇ। 8 ਤੋਂ 10 ਘੰਟੇ ਭਿਉਣ ਨਾਲ ਹੀ ਥੋੜ੍ਹਾ ਥੋੜ੍ਹਾ ਪੁੰਗਰ ਵੀ ਆਇਆ ਇਹ, ਗਰਮੀ ਜ਼ਿਆਦਾ ਹੋਣ ਕਰਕੇ। ਆਹ ਦੇਖ ਸਕਦੇ ਹੋ, ਵਿੱਚ ਵਿੱਚ ਇਹਨੇ ਮੂੰਹ ਜਿਹੇ ਬਣਾਏ ਹੋਏ ਨੇ ਉੱਗਣ ਵਾਸਤੇ। ਆਹ ਦੇਖ ਸਕਦੇ ਹੋ, ਕੁਛ ਦਾਣਿਆਂ ਨੇ ਤੁਈਆਂ ਜਿਹੀਆਂ ਨਿਕਲ ਆਈਆਂ ਨੇ, ਜਰਮੀਨੇਸ਼ਨ ਇਹਦਾ ਹੋ ਰਿਹਾ।
ਬਾਕੀ ਦੇਖਦੇ ਹਾਂ ਕੀ ਬਣਦਾ। ਪਹਿਲੀ ਵਾਰੀ ਬੀਜ ਰਹੇ ਹਾਂ ਇਹਨੂੰ। ਕਾਫੀ ਵੀਡੀਓ ਦੇਖੀਆਂ ਨੇ YouTube ਤੇ, ਠੀਕ ਦੱਸਦੇ ਨੇ। ਆਹ ਟਰੈਕਟਰ ਚੱਲ ਰਿਹਾ ਇੱਧਰ। ਆਹ ਦੇਖੋ ਜੀ, ਆਪਾਂ ਸਾਰਾ ਛਿੱਟਾ ਦੇ ਦਿੱਤਾ। ਆਹ ਬੀਜ ਪਿਆ, ਦੇਖ ਲਓ। ਤੇ ਆਹ ਉੱਪਰੋਂ ਹਲਕਾ ਜਿਹਾ, ਜ਼ਿਆਦਾ ਡੂੰਘਾ ਨਹੀਂ ਚਲਾਉਣਾ। ਦੋ ਵਾਰੀ ਪਹਿਲਾਂ ਵਾਹਿਆ, ਤੀਸਰੀ ਵਾਰੀ ਵਾਹ ਰਿਹਾ। ਤੇ ਹੁਣ ਬਾਕੀ ਜਦੋਂ ਇਹ ਉੱਗ ਪਿਆ, ਫੇਰ ਇਹਦੀ ਵੀਡੀਓ ਮੈਂ ਅਗਲਾ ਪਾਰਟ ਬਣਾਊਂਗਾ, ਦੂਜਾ ਪਾਰਟ। ਤੇ ਪਾਣੀ ਦੇ ਮੌਕੇ ਤੇ ਆ ਕੇ ਆਹ ਦੇਖ ਸਕਦੇ ਹੋ, ਬਿਲਕੁਲ ਵਾਹਣ ਵਧੀਆ ਬਣ ਗਿਆ ਤੂੜੀ ਵਰਗਾ। ਸਪਰੇਅ ਵੀ ਇਹਨੂੰ ਸੁੰਡੀ ਪੈਂਦੀ ਹੈ, ਫੇਮ ਵਗੈਰਾ ਦੀ ਕਰਨੀ, ਵਧੀਆ ਸਪਰੇਅ ਹੋਊਗੀ ਇਹਨੂੰ। ਮਾੜੀ ਸਪਰੇਅ ਨੇ ਕੰਮ ਨਹੀਂ ਕਰਨਾ, ਕਿਉਂਕਿ ਬਹੁਤ ਸੰਘਣਾ ਹੋ ਜਾਂਦਾ ਇਹ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਮੇਰਾ ਚੈਨਲ ਆ pendu food, ਇਹਨੂੰ ਸਬਸਕ੍ਰਾਈਬ ਕਰ ਲਿਓ। ਇਹ ਬਿਲਕੁਲ ਫ੍ਰੀ ਹੈ, ਸਬਸਕ੍ਰਾਈਬ ਜ਼ਰੂਰ ਕਰਿਓ ਜਿਨ੍ਹਾਂ ਨੇ ਨਹੀਂ ਕੀਤਾ। ਬਾਕੀ ਵਧੀਆ ਵਧੀਆ ਵੀਡੀਓ ਹੋਰ ਵੀ ਕੋਸ਼ਿਸ਼ ਕਰਾਂਗੇ ਪਾਉਣ ਨੂੰ, ਖੇਤੀਬਾੜੀ ਬਾਰੇ, ਫੂਡ ਬਾਰੇ। ਤੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਦੇਖ ਸਕਦੇ ਹੋ, ਸਾਰਾ ਵਧੀਆ ਵਾਹਣ ਬਣ ਚੁੱਕਿਆ, ਬਸ ਇੱਕ ਦੋ ਗੇੜੇ ਰਹਿੰਦੇ ਨੇ। ਧੰਨਵਾਦ ਜੀ ਸਾਰਿਆਂ ਦਾ। ਓਕੇ।